ਲੋਕ ਸਭਾ ਚੋਣਾਂ ਵਿੱਚ ਅਕਾਲੀ ਦਲ ਦੀ ਕਾਰਗੁਜ਼ਾਰੀ ਸੰਬੰਧੀ ਮੰਥਨ ਕੀਤਾ ਗਿਆ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅਗਵਾਈ ਕੀਤੀ ਹੈ, ਤਾਂ ਉੱਥੇ ਸ਼੍ਰੋਮਣੀ ਅਕਾਲੀ ਦਲ ਨੇ ਕਰੀਬ 6 ਘੰਟੇ ਤੋਂ ਵੱਧ ਸਮੇਂ ਤੱਕ ਇਹ ਕੋਰ ਕਮੇਟੀ ਦੀ ਮੀਟਿੰਗ ਚੱਲੀ ਹੈ। ਤਾਂ ਦੱਸ ਕਿ ਲੋਕ ਸਭਾ ਚੋਣਾਂ 'ਚ ਪਾਰਟੀ ਦੀ ਕਾਰਗੁਜ਼ਾਰੀ ਦੀ ਸਮੀਖਿਆ ਤੇ ਪੜਤਾਲ ਕਰਨ ਸਮੇਤ ਸੂਬੇ ਦੇ ਮੌਜੂਦਾ ਸਿਆਸੀ ਹਾਲਾਤ ਤੇ ਵਿਸਥਾਰਪੂਰਵਕ ਚਰਚਾ ਕੀਤੀ ਗਈ ਹੈ। ਤਾਂ ਉੱਥੇ ਮੀਟਿੰਗ ਦੇ ਵਿੱਚ ਇਹ ਫੈਸਲਾ ਲਿੱਤਾ ਗਿਆ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਾਰਟੀ ਦੇ ਭਵਿੱਖ ਦੇ ਏਜੰਡੇ ਅਤੇ ਰਣਨੀਤੀ ਨੂੰ ਤਿਆਰ ਕਰਨ ਵਾਸਤੇ ਪਾਰਟੀ ਆਗੂਆਂ ਤੋਂ ਇਕੱਲੇ ਇਕੱਲੇ ਅਤੇ ਸਮੂਹਿਕ ਤੌਰ ਤੋਂ ਫੀਡਬੈਕ ਲੈਣਗੇ। ਤੇ ਪਾਰਟੀ ਨੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ 'ਚ ਪੂਰਨ ਵਿਸ਼ਵਾਸ ਪ੍ਰਗਟਾਇਆ ਹੈ ਤੇ ਉਹਨਾਂ ਦੇ ਵੱਲੋਂ ਪਾਰਟੀ ਦੇ ਹਿੱਤਾਂ ਵਾਸਤੇ ਇਕੱਲਿਆਂ ਹੀ ਡਟੇ ਰਹਿਣ ਦੀ ਪੁਰਜ਼ੋਰ ਸ਼ਲਾਘਾ ਕੀਤੀ ਗਈ ਹੈ। ਦੱਸ ਕਿ ਕੋਰ ਕਮੇਟੀ ਨੇ ਪਾਰਟੀ ਦੇ ਇਸ ਲੀਡਰਸ਼ਿਪ ਖਿਲਾਫ ਸੋਚੀ ਸਮਝੀ ਸਾਜ਼ਿਸ਼ ਅਧੀਨ ਜਾਣਬੁੱਝ ਕੇ ਲੀਡਰਸ਼ਿਪ ਨੂੰ ਬਦਨਾਮ ਕਰਨ ਦੇ ਲਈ ਪ੍ਰਚਾਰ ਮੁਹਿੰਮ ਚਲਾਉਣ ਦਾ ਗੰਭੀਰ ਨੋਟਿਸ ਲਿੱਤਾ। ਤਾਂ ਉੱਥੇ ਹੀ ਲਗਾਤਾਰ ਵੱਧ ਰਹੇ ਫਿਰਕੂ ਧਰੁਵੀਕਰਨ, ਦੇਸ਼ 'ਚ ਮਾੜੀ ਭਾਸ਼ਾ ਅਤੇ ਰਾਜਨੀਤੀਕਰਨ ਦੇ ਕ੍ਰਮ ਤੇ ਗੰਭੀਰ ਚਿੰਤਾ ਜ਼ਾਹਰ ਕੀਤੀ ਹੈ। ਇਸ ਮੌਕੇ ਦਲਜੀਤ ਚੀਮਾ ਅਤੇ ਅਨਿਲ ਜੋਸ਼ੀ ਨੇ ਮੀਟਿੰਗ ਸੰਬੰਧੀ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਹੈ ਕਿ ਮੀਟਿੰਗ ਬੜੇ ਅੱਛੇ ਮਾਹੌਲ ਦੇ ਵਿੱਚ ਤੁਹਾਡੇ ਸਾਹਮਣੇ ਹੈ ਕਿ 6-7 ਘੰਟੇ ਲਗਾਤਾਰ ਚੱਲੀ ਹੈ ਔਰ ਪ੍ਰੋਪਰ ਮੀਟਿੰਗ ਦਾ ਜਿਹੜਾ ਪ੍ਰੈਸ ਰਿਲੀਜ਼ ਹੈ, ਉਹ ਹੁਣੇ ਥੋੜੀ ਦੇਰ ਦੇ ਵਿੱਚ ਤੁਹਾਡੇ ਸਾਰਿਆਂ ਕੋਲੇ ਪਹੁੰਚ ਜਾਊ।
ਉਧਰ ਦੇਖੋ ਸਰ। ਕਿਹੜੀਆਂ ਗੱਲਾਂ ਦੇ ਉੱਤੇ ਜ਼ਿਕਰ ਹੋਇਆ ਥੋੜਾ?
ਕਿ ਮੇਨ ਤਾਂ ਜਿਹੜੀ ਇਲੈਕਸ਼ਨ ਜਿਹੜੀ ਸਾਰੀ ਪਾਰਲੀਮੈਂਟ ਦੀ ਹੋਈ ਹੈ, ਉਹਦੀ ਸਾਰੀ ਦੀ ਵਿਸਤਾਰ ਦੇ ਵਿੱਚ ਡਿਟੇਲਡ ਅਸੀਂ ਸਮੀਖਿਆ ਕੀਤੀ ਹੈ ਔਰ ਪ੍ਰਧਾਨ ਸਾਹਿਬ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਹਲਕਾ ਇੰਚਾਰਜਾਂ ਦੇ ਨਾਲ, ਬਾਕੀ ਲੀਡਰਸ ਦੇ ਨਾਲ, ਇੰਡੀਵਿਜੂਅਲੀ ਵੀ, ਇਨ ਗਰੁੱਪਸ ਵੀ, ਸਾਰੀਆਂ ਹੋਰ ਵੀ ਹਾਲੇ ਡਿਟੇਲਡ ਮੀਟਿੰਗ ਕਰਨਗੇ ਤੇ ਸਾਰੀ ਗੱਲ ਦੀ ਤਹਿ ਦੇ ਵਿੱਚ ਜਾਵਾਂਗੇ ਕਿ ਕਿੱਥੇ ਕੋਈ ਕਮੀ ਰਹਿ ਗਈ ਹੈ, ਕਿਵੇਂ ਉਹਨੂੰ ਫਿਊਚਰ ਦੇ ਵਿੱਚ ਬੈਟਰ ਕਰਨਾ।
ਸਰ, ਉਧਰ ਦੇਖ।
ਇਸ ਕਰਕੇ ਬਾਕੀ ਜਿਹੜੀ ਡਿਟੇਲ ਹੈਗੀ ਆ, ਉਹ ਤੁਹਾਨੂੰ ਦੇ ਦਿਆਂਗੇ।
ਚਰਨਜੀਤ ਬਰਾੜ ਦੇ ਮਸਲੇ ਤੇ
ਇੱਕ
ਚਰਨਜੀਤ ਬਰਾੜ ਵੱਲੋਂ ਅੱਜ ਜਿਹੜੀ ਇੱਕ ਚਿੱਠੀ ਲਿਖੀ ਗਈ ਹੈ, ਖੁੱਲਾ ਖੱਤ ਕਹਿੰਦੇ।
ਗੱਲ ਹੋਈ, ਚਿੱਠੀ ਲਿਖੀ ਗਈ ਆ ਉਹਦੇ।
ਉਹ ਇਹ ਹੈ ਕਿ ਜਿੱਥੇ ਵੀ ਕਿਤੇ ਇਲੈਕਸ਼ਨ ਦੇ ਵਿੱਚ ਜਾਂ ਅੱਗੇ ਪਿੱਛੇ ਕਿਸੇ ਦੀ ਕੋਈ ਸ਼ਿਕਾਇਤ ਹੈ, ਉਹ ਡਿਸਪਲਿਨਰੀ ਕਮੇਟੀ ਕੱਲ੍ਹ ਨੂੰ ਜਿਹੜੀ ਹੈ ਨਵੇਂ ਸਿਰੇ ਤੋਂ ਅਨਾਉਂਸ ਹੋ ਜਾਏਗੀ। ਉਹ ਜਿਹੜੀ ਵੀ ਕੋਈ ਸ਼ਿਕਾਇਤ ਹੈ, ਉਹ ਡਿਸਪਲਿਨਰੀ ਕਮੇਟੀ ਜਿਹੜੀ ਹੈ ਉਹ ਡੀਲ ਕਰੇਗੀ। ਜੇ ਉਹ ਬਾਕੀਆਂ ਨੂੰ ਵੀ ਕਹਿ ਦਿੱਤਾ ਗਿਆ ਕਿ ਇਲੈਕਸ਼ਨ ਦੀ ਜੇ ਕੋਈ ਸ਼ਿਕਾਇਤ ਹੋਵੇ, ਕਿਸੇ ਤਰ੍ਹਾਂ ਦੀ ਹੋਵੇ, ਉਹ ਡਿਸਪਲਿਨਰੀ ਕਮੇਟੀ ਫਿਰ ਬਾਅਦ ਚ ਸਾਰਾ ਸੋਚ ਵਿਚਾਰ ਕੇ ਤੇ ਫਿਰ ਫੈਸਲਾ।
ਪ੍ਰਧਾਨਗੀ ਤੋਂ ਅਸਤੀਫਾ ਮੰਗ ਰਹੇ, ਕਹਿੰਦੇ ਪੰਜ ਮੈਂਬਰੀ ਕਮੇਟੀ ਬਣਾ ਦਿੱਤੀ ਜਾਵੇ।
ਬੜੇ ਅੱਛੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ, ਇਸੇ ਕਰਕੇ ਮੈਂ ਕਿਹਾ ਕਿ ਡਿਟੇਲਡ ਪ੍ਰੈਸ ਰਿਲੀਜ਼ ਜਿਹੜਾ ਤੁਹਾਡੇ ਕੋਲ
ਉਧਰ ਸਰ, ਉਧਰ।
ਨਹੀਂ ਨਹੀਂ, ਜਿਹੜੀ ਪ੍ਰਧਾਨਗੀ ਤੋਂ ਅਸਤੀਫੇ ਦੀ ਗੱਲ ਕੀਤੀ ਜਾ ਰਹੀ ਹੈ ਪ੍ਰਧਾਨ ਸਾਹਿਬ ਦੇ ਜੀ।
ਆ ਜਾਊ। ਪੰਜ ਪ੍ਰਧਾਨਗੀ ਦੀ ਗੱਲ। ਦੇਖੋ, ਮੀਟਿੰਗ ਦੇ ਵਿੱਚ ਤਾਂ ਕੋਈ ਹੋਈ ਨਹੀਂ, ਮੀਟਿੰਗ ਬੜੇ ਅੱਛੇ ਮਾਹੌਲ ਦੇ ਵਿੱਚ ਹੋਈ ਹੈ ਔਰ ਅਸੀਂ ਸਾਰੇ ਆਪਣੇ ਪਾਰਟੀ ਦੇ ਆਗੂਆਂ ਦਾ, ਵਰਕਰਾਂ ਦਾ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ, ਜਿਹੜੀ ਪੰਜਾਬ ਦੀ ਜਨਤਾ ਦਾ ਔਰ ਜਿਹੜਾ ਫਤਵਾ ਉਹਨਾਂ ਦਾ ਸਿਰੇ ਮੱਥੇ ਸਵੀਕਾਰ ਕੀਤਾ। ਡਿਟੇਲ ਜਿਹੜੇ ਹੈਗੇ ਆ, ਹਾਲੇ ਤੇ ਕਈ ਦਿਨ ਮੀਟਿੰਗਾਂ ਚੱਲਣਗੀਆਂ, ਪ੍ਰਧਾਨ ਜੀ ਵੀ ਕਰਨਗੇ।
ਮੀਟਿੰਗ ਦੇ ਵਿੱਚ ਨਾ ਤਾਂ ਸੁਖਦੇਵ ਸਿੰਘ ਢੀਂਡਸਾ ਪਹੁੰਚੇ ਨੇ, ਜਿਹੜੇ ਖਾਸ ਤੌਰ ਤੇ ਜਿਹੜੇ ਕਹ ਲਈਏ ਕਿ ਨਾਰਾਜ਼ਗੀ ਉਹਨਾਂ ਦੀ ਇੱਕ ਚੱਲ ਰਹੀ ਹੈ ਢੀਂਡਸਾ ਪਰਿਵਾਰ ਦੀ।
ਦੇਖੋ, ਮੀਟਿੰਗ ਦੇ ਵਿੱਚ ਜੋ ਕੁਝ ਹੋਇਆ ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਦਿੱਤਾ। ਦੂਜੀ ਜਿਹੜੀ ਬਾਕੀ ਡਿਟੇਲ ਹੈ, ਇੱਕ ਜਿਹੜੀ ਕੈਥਲ ਦੇ ਵਿੱਚ ਇਨਸੀਡੈਂਟ ਹੋਈ ਸੀ, ਜਿਹੜਾ ਸਿੱਖ ਨੌਜਵਾਨ ਨੂੰ ਖਾਲਿਸਤਾਨੀ ਕਹਿ ਕੇ ਤੇ ਉਹਦੇ ਉੱਤੇ ਹਮਲਾ ਕੀਤਾ ਗਿਆ, ਇਹੋ ਜਿਹੇ ਜਿਹੜੇ ਹੇਟ ਕ੍ਰਾਈਮ ਹੈ, ਪਹਿਲਾਂ ਕੰਗਨਾ ਰਣੌਤ ਨੇ ਜਿਸ ਤਰੀਕੇ ਕਿਸਾਨਾਂ ਦੇ ਖਿਲਾਫ, ਬੀਬੀਆਂ ਦੇ ਖਿਲਾਫ ਸਟੇਟਮੈਂਟਾਂ ਦਿੱਤੀਆਂ ਸੀ, ਇਹ ਜਿਹੜੇ ਹੇਟ ਕ੍ਰਾਈਮ ਹੈ ਇਹਨਾਂ ਨੂੰ ਕੰਡੈਮ ਕੀਤਾ ਗਿਆ ਵੀ ਇਹ ਚੀਜ਼ਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ, ਸਖਤੀ ਦੇ ਨਾਲ ਜਿਹੜੀ ਹੈ ਇਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ ਹੈ ਕਿ ਇਹਨਾਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ।
ਕੇਂਦਰ ਦੇ ਵਿੱਚ ਐਨਡੀਏ ਦੇ ਨਾਲ ਜਾਣਾ ਜਾਂ ਨਹੀਂ, ਇਸ ਚੀਜ਼ ਨੂੰ ਲੈ ਕੇ ਚਰਚਾ ਕੀਤੀ ਹੈ?
ਝੁੰਦਾ ਸਾਹਿਬ ਨੇ ਚਿੱਠੀ ਲਿਖੀ ਸੀ ਜਿਹੜੀ, ਉਹਦੇ ਬਾਰੇ ਪਾਰਟੀ ਨੇ ਕੀ?
ਨਹੀਂ, ਝੁੰਦਾ ਸਾਹਿਬ ਨੇ ਤਾਂ ਹੁਣ ਕੋਈ ਚਿੱਠੀ ਨਹੀਂ ਲਿਖੀ। ਝੁੰਦਾ ਸਾਹਿਬ ਤਾਂ ਮੀਟਿੰਗ ਦੇ ਵਿੱਚ ਹਾਜ਼ਰ ਨਹੀਂ। ਜਿਹੜੀ ਕੋਈ ਇਲੈਕਸ਼ਨ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਸ਼ਿਕਾਇਤ ਹੈ ਨਾ ਇਲੈਕਸ਼ਨ ਦੀ, ਉਹ ਜਿਹੜੀ ਡਿਸਪਲਿਨਰੀ ਕਮੇਟੀ ਕੱਲ੍ਹ ਨੂੰ ਨਵੇਂ ਸਿਰੇ ਤੋਂ ਬਣ ਜਾਏਗੀ, ਉਹ ਸਾਰੀ ਜਿਹੜੀ ਕੋਈ ਕਿਸੇ ਦੀ ਸ਼ਿਕਾਇਤ ਉਹਨੂੰ ਰੈਫਰ ਨਹੀਂ, ਹੋਰ ਹਾਲੇ ਕੋਈ ਨਹੀਂ।
ਐਨਡੀਏ 'ਚ ਜਾਣ ਨੂੰ ਲੈ ਕੇ ਕੋਈ ਚਰਚਾ ਹੋਈ ਹੈ ਜੀ?
ਜਿੰਨਾ ਮੈਂ ਮੀਟਿੰਗ ਦੀ ਡਿਟੇਲ ਦੇਣੀ ਸੀ ਤੁਹਾਨੂੰ ਦਿੱਤੀ, ਪਰ ਬੜੀ ਅੱਛੀ ਮੀਟਿੰਗ ਹੋਈ ਹੈ।
ਠੀਕ ਹੈ ਜੀ।
ਤੋਂ ਬਾਅਦ ਇੱਕ ਜਿਹੜਾ ਸਾਰੀ ਪਾਰਟੀ ਆਪਣੀ ਆਪਣੀ ਸਮੀਖਿਆ ਕਰਦੀਆਂ ਨੇ। ਚਰਨਜੀਤ ਦੌਰਾਨ ਲੈਟਰ ਲਿਖਤਾ ਖੁੱਲਾ ਵੀ ਪੰਜ ਮੈਂਬਰੀ ਕਮੇਟੀ ਹੋਣੀ ਚਾਹੀਦੀ ਹੈ, ਮਾਫੀ ਜਿਹੜਾ
ਨਵਾਂ ਪ੍ਰਧਾਨ ਦੀ ਚੋਣ ਹੋਵੇ ਜੀ,
ਪ੍ਰਧਾਨ ਹੋਣਾ ਚਾਹੀਦਾ।
ਮੈਂ ਦੇਖਿਆ ਨਹੀਂ ਬਿਆਨ ਕੋਈ, ਕਿੰਨੇ ਲਿਖਿਆ, ਚਰਨਜੀਤ ਬਰਾੜ ਨੇ ਕੀ ਲਿਖਿਆ, ਮੈਂ ਤਾਂ ਦੇਖਿਆ ਨਹੀਂ। ਅੱਜ ਲਿਖਿਆ ਵਾ? ਮੈਨੂੰ ਤਾਂ ਪਤਾ ਨਹੀਂ।
ਕਈ ਲੀਡਰ ਨਾਰਾਜ਼ ਨੇ ਜੀ, ਆਏ ਨਹੀਂ ਮੀਟਿੰਗ ਦੇ ਵਿੱਚ, ਚਾਹੇ ਢੀਂਡਸਾ ਸਾਹਿਬ ਹੋਣ, ਚਾਹੇ ਬੀਬੀ ਜਗੀਰ ਕੌਰ ਹੋਣ, ਹੋਰ ਕਈ ਲੀਡਰ ਨੇ ਜੀ, ਉਹ ਅੱਜ ਆਏ ਨਹੀਂ।
ਚਲੋ ਗੱਲ ਹੈ, ਜਿੱਤ ਦੇ ਹੀ ਸਾਰੇ ਭਾਈਵਾਲ ਹੁੰਦੇ ਆ, ਤੁਹਾਨੂੰ ਪਤਾ ਹੀ ਹੈ, ਜਿੱਤ ਦੇ ਭਾਈਵਾਲ ਹੁੰਦੇ ਆ। ਠੀਕ ਹੈ, ਨਹੀਂ ਆਏ, ਕੋਈ ਮਜਬੂਰੀ ਵੀ ਹੋ ਸਕਦੀ ਹੈ। ਬਾਕੀ ਜਿੱਤੇ ਹੁੰਦੇ ਤਾਂ ਰੌਣਕ ਹੋਰ ਹੋਣੀ ਸੀ ਬਾਈ ਚਾਂਸ। ਠੀਕ ਹੈ, ਸਰਕਮਸਟੈਂਸਸ ਜਿਹੋ ਜਿਹੇ ਬਣੇ ਆ, ਜਿਹੋ ਜਿਹੀ ਪੋਲਰਾਈਜੇਸ਼ਨ ਦੀ ਪੰਜਾਬ ਦੇ ਵਿੱਚ ਕੋਸ਼ਿਸ਼ ਹੋਈ ਹੈ, ਸਾਰੀਆਂ ਚੀਜ਼ਾਂ ਜਿਹੜੀਆਂ ਵਾ ਉਹ ਸਮਝ ਆਉਂਦੀਆਂ ਵੀ ਕਿੱਧਰ ਨੂੰ ਗਈ ਹੈ ਪੋਲੀਟਿਕਸ ਪੰਜਾਬ ਦੀ। ਪਰ ਪੰਜਾਬ ਜਿਹੜਾ ਬੜੀ ਸੈਕੂਲਰ ਸਟੇਟ ਹੈ ਸ਼ੁਰੂ ਤੋਂ, ਮੈਂ ਤਾਂ ਕਹੂੰਗਾ ਇੱਥੇ ਜਿਹੜੀਆਂ ਇਹ ਪ੍ਰਯੋਗ ਹੋ ਰਿਹਾ ਇਹ ਖਤਰਨਾਕ ਹੈ ਪੰਜਾਬ ਦੇ ਵਿੱਚ।
ਪਾਰਟੀ ਲੱਗਦਾ ਪ੍ਰਧਾਨ ਸੁਖਬੀਰ ਬਾਦਲ ਨਾਲ ਖੜੀ ਹੈ ਇਸ ਜਿਹੜੀ ਹਾਰ ਹੈ ਜਾਂ ਤਮਾਮ ਜਿਹੜੇ
ਬਿਲਕੁਲ, ਪਾਰਟੀ ਨੂੰ ਪ੍ਰਧਾਨ ਨਾਲ ਹਮੇਸ਼ਾ ਖੜੇ ਰਹਿਣਾ ਚਾਹੀਦਾ, ਖੜੇ ਰਹਿਣਾ ਵੀ ਚਾਹੀਦਾ।
ਅੱਛਾ, ਇੱਕ ਪਾਸੇ ਜ਼ਿਮਨੀ ਚੋਣ ਵੀ ਹੋਣ ਜਾ ਰਹੀ ਹੈ, ਪਰ ਉਸ ਤੋਂ ਪਹਿਲਾਂ ਪਾਰਟੀ ਦੇ ਜਿਹੜੇ ਸੀਨੀਅਰ ਲੀਡਰ ਨੇ ਉਹੀ ਸਵਾਲ ਖੜੇ ਕਰ ਰਹੇ ਨੇ ਲੀਡਰਸ਼ਿਪ ਦੇ ਉੱਤੇ, ਇਹਦੇ ਨਾਲ ਤੁਹਾਨੂੰ ਕੀ
ਹਮੇਸ਼ਾ ਹੀ ਹੁੰਦਾ ਵਾ, ਇਹ ਚੀਜ਼ਾਂ ਹੁੰਦੀਆਂ ਹੀ ਆ। ਮੈਂ ਤੁਹਾਨੂੰ ਦੱਸਿਆ, ਜਿੱਤ ਹੋਵੇ ਤਾਂ ਸਾਰੇ ਸਭ ਠੀਕ ਹੁੰਦਾ ਵਾ, ਹਾਰ ਹੋਵੇ ਤਾਂ ਆਪਣੇ ਆਪਣੇ ਅੰਦਰ ਨਹੀਂ ਨਾ ਸਾਰੇ ਵੇਖਦੇ, ਫਿਰ ਇਹ ਹੀ ਵੇਖਦੇ ਆ ਵੀ ਇੱਕ ਬੰਦੇ ਨੂੰ ਟਾਰਗੇਟ ਕਰੀਏ। ਜੇ ਕੋਈ ਮਨ 'ਚ ਇਹੋ ਜਿਹੀ ਗੱਲ ਹੈ ਤੇ ਚੰਗੀ ਨਹੀਂ ਹੈ।
ਠੀਕ ਹੈ।